ਮੈਂ ਆਪਦੇ ਹਮ ਉਮਰ ਭਰਾਵਾਂ ਨੂੰ, ਭੈਣਾਂ ਨੂੰ ਔਰ ਦੋਸਤਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਦਾ ਕਿਸਾਨੀ ਤੇ ਲੜਾਈ ਲੜਦੇ ਦਾ ਜੀਵਨ ਹੈ ਜਿਹੜਾ ਉਹ ਲੰਘ ਗਿਆ। ਇਹ ਲੜਾਈ ਹੈ ਜਿਹੜੀ ਅਗਲੀ ਹੁਣ ਸਾਡੀ ਲੜਾਈ ਹੈ। ਇਹ ਲੜਾਈ ਸਾਡੇ ਲਈ ਲੜ ਰਹੇ ਆ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਪਨੀਰੀਆਂ ਲਈ ਲੜ ਰਹੇ ਆ। ਔਰ ਗੱਲ ਕੱਲੀ ਕਿਸਾਨੀ ਦੀ ਨਹੀਂ, ਪ੍ਰਧਾਨ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਕਿ ਸਾਨੂੰ ਸਮਝਣਾ ਪਊਗਾ ਕਿ ਇਹ ਲੜਾਈ ਕੱਲੀ ਕਿਸਾਨੀ ਦੀ ਨਹੀਂ, MSP ਕੱਲੀ ਕਿਸਾਨਾਂ ਲਈ ਨਹੀਂ। ਕਿਸਾਨ ਦੀ ਫਸਲ ਜਦੋਂ ਮਾਰਕੀਟ 'ਚ ਆਉਂਦੀ ਹੈ, ਉੱਥੋਂ ਮਾਰਕੀਟ 'ਚ ਸਾਰਾ ਕੁਝ ਸਰਕੂਲੇਟ ਕਰਦਾ। ਉਹ ਬਾਣੀਆਂ ਤੱਕ ਵੀ ਜਾਂਦੀ ਹੈ, ਉਹ ਸੁਨਿਆਰਾਂ ਤੱਕ ਵੀ ਜਾਂਦੀ ਹੈ, ਉਹ ਸਾਰੇ ਪਾਸੇ ਫਸਲ ਕਰਕੇ ਰੁਪਈਆ ਘੁੰਮਦਾ ਹੈ, ਜਿਹਦੇ ਕਰਕੇ ਉਹ ਸਾਰਾ ਸਰਕਲ ਘੁੰਮਦਾ ਹੈ। ਸੋ ਕਿਸਾਨੀ ਨੂੰ ਬਚਾਉਣਾ ਔਰ ਕਿਸਾਨੀ ਦੀ ਲੜਾਈ ਲੜਨੀ, ਕਿਸਾਨੀ ਲਈ ਆਵਾਜ਼ ਬੁਲੰਦ ਕਰਨੀ, ਇਹ ਸਾਡਾ ਸਭ ਦਾ ਫਰਜ਼ ਹੈ। ਸੋ ਆਪਾਂ ਵੱਧ ਚੜ੍ਹ ਕੇ ਪੰਜਾਬ ਹਰਿਆਣੇ ਦੇ ਬਾਰਡਰ ਤੇ ਆਪਾਂ ਖੜੇ ਹਾਂ। ਜਿੰਨੇ ਵੀ ਵੀਰ ਇੱਥੇ, ਮੈਂ ਤਾਂ ਇਹਨਾਂ ਨੂੰ ਸੂਰਵੀਰ ਯੋਧੇ ਕਹੂੰਗਾ, ਜਿਹੜੇ ਇਹ ਆਪਣਾ ਫਰਜ਼ ਨਿਭਾ ਰਹੇ ਆ, ਆਪਾਂ ਵੀ ਆਪਣਾ ਫਰਜ਼ ਨਿਭਾਈਏ। ਸੋ ਖਨੌਰੀ ਬਾਰਡਰ ਤੇ ਅੱਜ ਪਹੁੰਚੇ ਹਾਂ। ਪ੍ਰਧਾਨ ਸਾਹਿਬ ਦਾ ਹਾਲ ਚਾਲ ਪੁੱਛ ਕੇ ਹਟੇ ਹਾਂ, ਉਹਨਾਂ ਨੂੰ ਮਿਲ ਕੇ ਉਹਨਾਂ ਦੇ ਦਰਸ਼ਨ ਕਰਕੇ ਹਟੇ ਹਾਂ। ਬਿਲਕੁਲ ਚੜ੍ਹਦੀ ਕਲਾ 'ਚ ਨੇ, ਠੀਕ ਨੇ। ਇਹ ਤਾਂ ਸਾਡੀ ਤਸਵੀਰ 'ਚ ਹੈ, ਸਾਡੇ ਗੁਰੂਆਂ ਦਾ ਸਾਨੂੰ ਫਖਰ ਹੈ, ਸਾਡੇ ਗੁਰੂਆਂ ਦੀ ਸਾਨੂੰ ਧਰਤੀ ਹੈ, ਪੰਜਾਬ ਦੀ ਧਰਤੀ ਦਾ ਇਹ ਪ੍ਰਤਾਪ ਹੈ ਕਿ ਜਿੰਨੇ ਵੀ ਸੰਘਰਸ਼ੀ ਯੋਧੇ ਇਸ ਧਰਤੀ ਤੋਂ ਉੱਠੇ ਨੇ, ਉਹਨਾਂ ਨੇ ਜਦੋਂ ਵੀ ਮੋਰਚਾ ਲਾਇਆ ਤੇ ਮੋਰਚਾ ਫਤਿਹ ਕੀਤਾ। ਔਰ ਮੇਰੇ ਨਾਲ ਸਰਦਾਰ ਸਾਹਿਬ, ਸਰਦਾਰ ਸਿਰਸਾ ਸਾਹਿਬ ਖੜੇ ਨੇ ਤੇ ਕਾਕਾ ਸਿੰਘ ਕੋਟਲਾ ਸਾਹਿਬ ਖੜੇ ਨੇ। ਲੰਬੀ ਕਿਸਾਨੀ ਦੀ ਲੜਾਈ ਲੜਦਿਆਂ ਨੂੰ ਇਹਨਾਂ ਨੂੰ ਬਹੁਤ ਸਮਾਂ ਬੀਤ ਗਿਆ। ਸਾਡੇ ਜਿਹੜੇ ਮੇਲੇ ਇਹਨਾਂ ਨਾਲ ਹੋਏ ਪਿਛਲੇ ਕਿਸਾਨੀ ਸੰਘਰਸ਼ 'ਚ, ਜਿਹ 'ਚ ਆਪਾਂ ਸਾਰੇ ਜਣੇ ਨੇ ਰਲ ਮਿਲ ਕੇ, ਮੈਂ ਨਹੀਂ ਕਹੂੰਗਾ ਵੀ ਪੰਜਾਬ ਕੱਲਾ, ਪੰਜਾਬ, ਹਰਿਆਣਾ, ਪੰਜਾਬ ਨੇ ਉਹ ਸੰਘਰਸ਼ ਸ਼ੁਰੂ ਕੀਤਾ ਔਰ ਸਾਰੇ ਦੇਸ਼ ਨੇ, ਉਹ 'ਚ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕਾਂ ਨੇ ਵੀ ਉਸ ਸੰਘਰਸ਼ 'ਚ ਸਾਡਾ ਬਹੁਤ ਵੱਡਾ ਸਾਥ ਦਿੱਤਾ। ਅੱਜ ਦੀ ਇਹ ਜਿਹੜੀ ਲੜਾਈ ਇਸ ਬਾਰਡਰ ਤੇ ਵਿੱਢੀ ਹੋਈ ਹੈ, ਵੱਡੀਆਂ ਸ਼ਖਸੀਅਤਾਂ ਮੇਰੇ ਨਾਲ ਨੇ। ਮੇਰਾ ਇਹਨਾਂ ਦੇ ਮੂਹਰੇ ਕੋਈ ਕੱਦ ਨਹੀਂ, ਕੋਈ ਰੁਤਬਾ ਨਹੀਂ, ਮੈਂ ਛੋਟਾ ਹਾਂ। ਮੈਂ ਆਪਦੇ ਹਮ ਉਮਰ ਭਰਾਵਾਂ ਨੂੰ, ਭੈਣਾਂ ਨੂੰ ਔਰ ਦੋਸਤਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਦਾ ਕਿਸਾਨੀ ਤੇ ਲੜਾਈ ਲੜਦੇ ਦਾ ਜੀਵਨ ਹੈ ਜਿਹੜਾ ਉਹ ਲੰਘ ਗਿਆ। ਇਹ ਲੜਾਈ ਹੈ ਜਿਹੜੀ ਅਗਲੀ ਹੁਣ ਸਾਡੀ ਲੜਾਈ ਹੈ। ਇਹ ਲੜਾਈ ਸਾਡੇ ਲਈ ਲੜ ਰਹੇ ਆ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਪਨੀਰੀਆਂ ਲਈ ਲੜ ਰਹੇ ਆ। ਔਰ ਗੱਲ ਕੱਲੀ ਕਿਸਾਨੀ ਦੀ ਨਹੀਂ, ਪ੍ਰਧਾਨ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਕਿ ਸਾਨੂੰ ਸਮਝਣਾ ਪਊਗਾ ਕਿ ਇਹ ਲੜਾਈ ਕੱਲੀ ਕਿਸਾਨੀ ਦੀ ਨਹੀਂ, MSP ਕੱਲੇ ਕਿਸਾਨਾਂ ਲਈ ਨਹੀਂ। ਕਿਸਾਨ ਦੀ ਫਸਲ ਜਦੋਂ ਮਾਰਕੀਟ 'ਚ ਆਉਂਦੀ ਹੈ, ਉੱਥੋਂ ਮਾਰਕੀਟ 'ਚ ਸਾਰਾ ਕੁਝ ਸਰਕੂਲੇਟ ਕਰਦਾ। ਉਹ ਬਾਣੀਆਂ ਤੱਕ ਵੀ ਜਾਂਦੀ ਹੈ, ਉਹ ਸੁਨਿਆਰਾਂ ਤੱਕ ਵੀ ਜਾਂਦੀ ਹੈ, ਉਹ ਸਾਰੇ ਪਾਸੇ ਫਸਲ ਕਰਕੇ ਰੁਪਈਆ ਘੁੰਮਦਾ ਹੈ, ਜਿਹਦੇ ਕਰਕੇ ਉਹ ਸਾਰਾ ਸਰਕਲ ਘੁੰਮਦਾ ਹੈ। ਸੋ ਕਿਸਾਨੀ ਨੂੰ ਬਚਾਉਣਾ ਔਰ ਕਿਸਾਨੀ ਦੀ ਲੜਾਈ ਲੜਨੀ, ਕਿਸਾਨੀ ਲਈ ਆਵਾਜ਼ ਬੁਲੰਦ ਕਰਨੀ, ਇਹ ਸਾਡਾ ਸਭ ਦਾ ਫਰਜ਼ ਹੈ। ਸੋ ਆਪਾਂ ਵੱਧ ਚੜ੍ਹ ਕੇ ਪੰਜਾਬ ਹਰਿਆਣੇ ਦੇ ਬਾਰਡਰ ਤੇ ਆਪਾਂ ਖੜੇ ਹਾਂ। ਜਿੰਨੇ ਵੀ ਵੀਰ ਇੱਥੇ, ਮੈਂ ਤਾਂ ਇਹਨਾਂ ਨੂੰ ਸੂਰਵੀਰ ਯੋਧੇ ਕਹੂੰਗਾ, ਜਿਹੜੇ ਇਹ ਆਪਣਾ ਫਰਜ਼ ਨਿਭਾ ਰਹੇ ਆ। ਆਪਾਂ ਵੀ ਆਪਣਾ ਫਰਜ਼ ਨਿਭਾਈਏ, ਕਿਉਂਕਿ ਠੰਡ ਦੇ ਦਿਨ ਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ, ਅੱਗੇ ਸਭਾ ਦੇ ਦਿਨ ਆ ਜਾਣੇ ਨੇ। ਤੇ ਅਸੀਂ ਇਹ ਬੇਨਤੀ ਕਰਾਂਗੇ ਸਾਰਿਆਂ ਨੂੰ ਕਿ ਆਪਾਂ ਰਲ ਮਿਲ ਕੇ ਵੱਧ ਤੋਂ ਵੱਧ ਸਾਰੇ ਜਣੇ ਇੱਥੇ ਜਥਿਆਂ ਦੇ ਰੂਪ 'ਚ ਪਿੰਡਾਂ 'ਚੋਂ ਆਈਏ, ਟਰਾਲੀਆਂ ਭਰ ਕੇ ਆਈਏ, ਜਿਹੜੇ ਟਰੈਕਟਰਾਂ ਤੇ ਆਈਏ, ਜਿਹੜੀ ਵੀ ਤੁਹਾਡੇ ਕੋਲ ਸਾਧਨ ਨੇ, ਵੱਧ ਤੋਂ ਵੱਧ ਆਪਾਂ ਆ ਕੇ ਪ੍ਰਧਾਨ ਸਾਹਿਬ ਦੀ ਚੜ੍ਹਦੀ ਕਲਾ ਦੀ ਆਪਣੇ ਘਰਾਂ 'ਚ ਵੀ ਤੁਸੀਂ ਅਰਦਾਸ ਕਰੋ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਵੀ ਅਰਦਾਸ ਕਰੋ ਔਰ ਇੱਥੇ ਵੱਧ ਤੋਂ ਵੱਧ ਹਾਜ਼ਰੀ ਲਵਾਓ। ਅਗਲੀ ਜਿਹੜੀ ਕੋਈ ਵੀ ਰਣਨੀਤੀ ਹੋਊਗੀ, ਇਹਨਾਂ ਤੁਸੀਂ ਇੱਥੇ ਹਾਜ਼ਰੀ ਲਵਾਓ। ਲੋਕ ਸੰਗਤ ਆ ਵੀ ਬਹੁਤ ਰਹੀ ਹੈ। ਅਗਲੀ ਜਿਹੜੀ ਵੀ ਰਣਨੀਤੀ ਹੋਊਗੀ, ਜਿਵੇਂ ਵੀ ਜਿਹੜੀ ਲੀਡਰਸ਼ਿਪ ਹੈ, ਸਾਡੇ ਨਾਲ ਸਾਡੇ ਸੀਨੀਅਰ ਆਗੂ ਸਾਹਿਬਾਨ ਖੜੇ ਨੇ, ਜੋ ਵੀ ਜਥੇਬੰਦੀਆਂ ਦਾ ਹੁਕਮ ਹੋਊਗਾ, ਪ੍ਰਧਾਨ ਸਾਹਿਬ ਦਾ ਹੁਕਮ ਹੋਊਗਾ, ਆਪਾਂ ਸਾਰੇ ਜਿਹੜੇ ਰਲ ਮਿਲ ਕੇ ਉਸ ਗੱਲ ਨੂੰ ਸਵੀਕਾਰ ਕਰਾਂਗੇ। ਪਰ ਕੇਰਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਆਪਦਾ ਫਰਜ਼ ਸਮਝਦੇ ਹੋਏ ਤੁਸੀਂ ਇੱਥੇ ਸਾਰੇ ਜਣੇ ਹਾਜ਼ਰੀ ਲਵਾਓ ਤੇ ਆਪਾਂ ਤਾਂ ਜੋ ਰਲ ਮਿਲ ਕੇ ਇਹ ਲੜਾਈ ਹੈ ਜਿਹੜੀ ਲੜ ਸਕੀਏ।
ਸਾਰਿਆਂ ਨੂੰ ਜਿਹੜੇ ਗਿਲੇ ਸ਼ਿਕਵੇ ਸੀ ਲੋਕਾਂ ਨੂੰ ਘਰਾਂ 'ਚ ਬੈਠਿਆਂ ਨੂੰ ਕਿ ਮੋਰਚਾ ਜਿਤਾਉਣਾ ਬਹੁਤ ਔਖਾ ਹੈ, ਮੋਰਚੇ ਦੇ ਵਿੱਚ ਲੋਕਾਂ ਨੇ ਆਉਣਾ ਨਹੀਂ। ਡੱਲੇਵਾਲ ਸਾਹਿਬ ਦੇ ਵਿਚਾਰ ਨੇ, ਡੱਲੇਵਾਲ ਦੀ ਸੋਚ ਨੇ ਸਮੇਂ ਤੇ ਜਿਹੜਾ ਫੈਸਲਾ ਲੈ ਕੇ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜੇ ਹਾਲਾਤ ਨੇ ਸਾਡੇ ਕਿਸਾਨੀ ਦੇ, ਸਾਡੇ ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਛੋਟੇ ਦੁਕਾਨਦਾਰਾਂ ਦੇ, ਉਹ ਇੱਕ ਅਪੀਲ ਦੇ ਵਿੱਚੋਂ ਜਿਹੜੀ ਹਮਦਰਦੀ ਦੇ ਵਿੱਚੋਂ ਆਉਣਾ। ਤੇ ਜਿਹੜੇ ਲੋਕ ਇਹ ਕਹਿੰਦੇ ਸੀ ਵੀ ਕਿਸਾਨੀ ਨਾਲੋਂ ਤਾਂ ਕਲਾਕਾਰ ਸਾਰੇ ਟੁੱਟ ਗਏ, ਹੁਣ ਮੋਰਚੇ 'ਚ ਅੱਜ ਇੰਨੇ ਤੋਂ ਪਹਿਲਾਂ ਵੀ ਕਲਾਕਾਰ ਸਾਡੇ ਆਏ ਨੇ,
ਜੀ ਬਿਲਕੁਲ, ਆਉਣ ਵਾਲੇ ਦਿਨਾਂ 'ਚ ਵੀ ਸਾਰੇ ਕਲਾਕਾਰਾਂ ਨੇ ਆਉਣਾ,
ਸਾਰੇ ਜਿਹੜੇ ਤੇ ਸਾਰੇ ਪੱਧਰ ਤੇ। ਹੁਣ ਦੇਖੋ ਕਲਾਕਾਰ ਵੀ ਸਾਰੇ ਆ ਗਏ, ਸਾਡੇ ਮੁੰਡੇ ਨੇ, ਸਾਡੇ ਬੇਟੇ ਨੇ, ਪਰ ਸਿਆਸੀ ਲੋਕ ਵੀ ਆਈ ਜਾਂਦੇ ਆ। ਜਿਹਦੀ ਜ਼ਮੀਨ ਜਾਣੀ ਹੈ, ਜਿੱਥੇ ਅਡਾਨੀ ਅੰਬਾਨੀਆਂ ਨੇ ਫਾਰਮ ਬਣਾਉਣੇ, ਭਾਈ ਤੁਸੀਂ ਘਰੇ ਸੁੱਤੇ ਪਏ ਹੋ, ਲੋੜ ਹੈ ਸਾਨੂੰ ਜਾਗਣ ਦੀ। ਅਸੀਂ ਅਪੀਲ ਕਰਾਂਗੇ ਕਿ ਅੱਜ ਡੱਲੇਵਾਲ ਸਾਹਿਬ 21ਵੇਂ ਦਿਨ ਚ ਆ ਗਏ ਤਾਂ ਉਹ ਭਾਵੁਕ ਵੀ ਹੋਏ ਨੇ। ਹਜੇ ਵੀ ਉਹਨਾਂ ਦਾ ਜੀ ਕਰਦਾ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜੇ ਕੋਈ ਮੰਤਰੀ ਬੋਲਦਾ ਤਾਂ ਉਹਦਾ ਜਵਾਬ ਦਿੰਦੇ ਆ। ਪਰ ਆਪਾਂ ਸਾਰੇ ਉੱਠੀਏ, ਜੋ ਪਿੱਛੇ ਆਪਣੀਆਂ ਕੁਰਬਾਨੀਆਂ ਰਹੀਆਂ, ਦੇਸ਼ ਆਜ਼ਾਦ ਕਰਾਇਆ, 98% ਕੁਰਬਾਨੀਆਂ ਦੇਣ ਵਾਲੇ ਲੋਕ ਆ, ਪਰ ਅੱਜ ਸਾਡੇ ਕੋਲ ਜ਼ਮੀਨ ਜਾ ਰਹੀ ਹੈ। ਉਹ ਸਾਰਿਆਂ ਜਿਹੜੀ ਮੂਹਰੇ ਫਿਲਮ ਡੱਲੇਵਾਲ ਸਾਹਿਬ ਨੂੰ ਦਿਸ ਰਹੀ ਹੈ ਨਾ, ਉਸੇ ਕਰਕੇ ਉਹਨੇ ਐਡਾ ਵੱਡਾ ਕਦਮ ਚੁੱਕਿਆ। ਤਾਂ ਅਸੀਂ ਸਾਰੇ ਰਲ ਕੇ ਸਾਡੇ ਜਿਹੜੇ ਆਗੂ ਮੋਰਚੇ ਦੇ ਵੀ, ਮੈਂ ਜਿਹੜਾ ਟਾਈਮ ਕੱਢ ਕੇ ਤੁਸੀਂ ਇੱਥੇ ਆਏ, ਇਹਨਾਂ ਨੇ ਹੋਰ ਵੱਡੀ ਗੱਲ ਕਹੀ ਹੈ, ਇਕੱਲੇ ਆਏ ਨਹੀਂ ਕਿ ਇਸ ਕੋਈ ਜ਼ਿੰਮੇਵਾਰੀ ਸਾਨੂੰ ਜਿਹੜੀ ਪਾਓਗੇ ਅਸੀਂ ਉਹ ਨਿਭਾਵਾਂਗੇ, ਸਾਡੇ ਨੌਜਵਾਨ ਨਿਭਾਉਣਗੇ। ਮੈਂ ਕਹਿੰਦਾ ਵੀ ਮੋਰਚੇ ਚ ਆ ਕੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜਿਹੜਾ ਮੌਕੇ ਦੇ ਸਮੇਂ ਤੇ ਜਿਹੜੀ ਲੋਕਾਂ ਦੀ ਮੰਗ ਸੀ ਉਹਦੀ ਵਿਚਾਰ ਕੇ ਜਿਹੜਾ ਟਾਈਮ ਕੱਢ ਕੇ ਇੱਥੇ ਆਏ ਨੇ ਤੇ ਡੱਲੇਵਾਲ ਸਾਹਿਬ ਨਾਲ ਗੱਲਬਾਤ ਵੀ ਕਰਕੇ ਆਏ ਨੇ, ਕਿਉਂਕਿ ਡੱਲੇਵਾਲ ਸਾਹਿਬ ਦਾ ਗਿਲਾ ਰਹਿੰਦਾ ਜਿਹੜੇ ਜਿਹੜੇ ਨਾਲ ਰਿਹਾ ਉਹਨਾਂ ਨੇ ਕੱਲੇ ਕੱਲੇ ਦੀ ਲਿਸਟ ਬਣਾਈ ਬੈਠੇ ਨੇ ਵੀ ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ। ਉਹ ਅੱਜ ਉਹਨਾਂ ਵਿੱਚੋਂ ਜਿੰਨੀ ਕੁ ਮੈਂ ਸਾਂਝੀ ਕਰਦਾ ਉਹਨਾਂ ਯਾਰ ਜਿੰਨਿਆਂ ਨਾਲ ਉਹ ਰਿਹਾ ਤਾਂ ਉਹਨਾਂ ਦੇ ਸਾਰੇ ਜੇ ਹਜੇ ਵੀ ਕੋਈ ਲਾਂਭਾ ਨਾ ਲਵੇ, ਮੈਂ ਬੇਨਤੀ ਅਪੀਲ ਕਰਦਾ ਕਿ ਆਓ ਸਾਰੇ ਤੇ ਆਪਣੇ ਜਿੰਨੇ।
ਨਹੀਂ, ਮੈਂ ਕਾਕਾ ਸਿੰਘ ਜੀ, ਮੈਂ ਤੁਹਾਨੂੰ ਇੱਥੇ ਬੇਨਤੀ ਕਰਨਾ ਚਾਹੁੰਦਾ ਆਪਣੇ ਭਾਈਚਾਰੇ ਨੂੰ, ਜਿਹੜੇ ਤੁਹਾਡੇ ਪ੍ਰਧਾਨ ਸਾਹਿਬ ਦੇ ਜਾਂ ਗਿਲੇ ਸ਼ਿਕਵੇ ਨੇ ਜਾਂ ਆਪਣੇ ਗਿਲੇ ਸ਼ਿਕਵੇ ਨੇ, ਅਸੀਂ ਇੱਥੇ ਕਲਾਕਾਰ ਚਲੋ ਸਾਡਾ ਕਿੱਤਾ ਹੈ, ਪਰ ਅਸੀਂ ਪਹਿਲਾਂ ਜ਼ਿਮੀਂਦਾਰ ਪਰਿਵਾਰਾਂ ਤੋਂ ਬਿਲੋਂਗ ਕਰਦੇ ਹਾਂ, ਖੇਤੀਬਾੜੀ ਕਰਕੇ ਹੀ ਅਸੀਂ ਕਲਾਕਾਰ ਬਣੇ ਹਾਂ। ਔਰ ਸਾਰੇ ਜਿੱਦਾਂ ਸਾਡਾ punjabi ਇੰਡਸਟਰੀ ਤੋਂ ਜਿੰਨੇ ਵੀ ਸਾਡੇ ਭੈਣ ਭਰਾ ਜਿਹੜੇ ਪਿਛਲੀ ਵਾਰੀ ਅੰਦੋਲਨ 'ਚ ਵੱਧ ਚੜ੍ਹ ਕੇ ਆਏ, ਮੈਂ ਸਾਰਿਆਂ ਵੱਲੋਂ ਤੁਹਾਨੂੰ ਇਹ ਆਸ ਦਿਵਾਉਣਾ ਕਿ ਉਹ ਆਉਣ ਵਾਲੇ ਦਿਨਾਂ 'ਚ ਸਾਰੇ ਹੀ ਤੁਹਾਨੂੰ ਇੱਥੇ ਮਿਲਣਗੇ।
ਨਹੀਂ, ਮੇਰੇ ਕੋਲੇ ਤਾਂ ਦਿਨ ਯਾਦ ਹੈ ਜਿੱਦੇ ਆਪਾਂ ਨੂੰ ਇੱਥੋਂ ਨਾਕਾ ਤੋੜਿਆ, ਲੱਖਾਂ ਆਪਾਂ ਤਿੰਨੇ ਸੀਗੇ ਜਿਹੜੇ ਇੱਥੋਂ ਮੋੜ ਤੋਂ ਤੋੜ ਕੇ ਲੈ ਕੇ ਗਿਆ ਕਿ ਉਹ ਜਹਾਜ਼ ਆਪਾਂ ਸਾਡੇ ਜਿਹੜੇ ਉਹ ਖੱਡਾ ਭਰਿਆ ਸੀ ਨਾ ਕਹੀ ਨਾਲ ਅਸੀਂ ਮੂਹਰੇ ਖੱਡੇ ਪੱਟੇ ਹੋਏ ਸੀਗੇ, ਉਹ ਖੱਡੇ ਪੱਟ ਕੇ
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ, ਅਸੀਂ ਸਾਂਝੇ ਸਾਰੇ ਹਾਂ। ਹਾਂਜੀ, ਔਰ ਮੈਂ ਬਸ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਜਿਹੜੀ ਜਿੱਤ ਹੈ ਹਮੇਸ਼ਾ ਉਹ ਏਕੇ ਦੀ ਹੈ, ਜਿਹੜੀ ਤਾਕਤ ਵੀ ਹੈ ਉਹ ਹਮੇਸ਼ਾ ਏਕੇ ਦੀ ਹੈ। ਆਪਾਂ ਇੱਕ ਰਹਿ ਕੇ ਲੜੀਏ, ਇੱਕ ਹੋ ਕੇ ਲੜੀਏ। ਸਾਰੇ ਭੈਣ ਭਰਾ ਮੇਰੇ ਹਮ ਉਮਰ ਜਿੰਨੇ ਵੀ ਤੱਕ ਇਹ ਮੇਰੀ ਮੈਸੇਜ ਵੀਡੀਓ ਜਾਊਗਾ, ਵੱਧ ਤੋਂ ਵੱਧ ਜਥੇਬੰਦੀ ਦੇ ਰੂਪ 'ਚ ਜਥੇਬੰਦਕ ਹੋ ਕੇ ਜਥਿਆਂ ਦੇ ਰੂਪ 'ਚ ਤੁਸੀਂ ਕੋਈ ਆਪਦੇ ਕੰਮ ਕਾਰ ਤੇ ਕੋਈ ਕਿੱਤੇ ਤੇ। ਅੱਛਾ, ਥੋੜਾ ਜਿਹਾ ਇੱਕ ਇਹਦੇ 'ਚ ਪ੍ਰਧਾਨ ਸਾਹਿਬ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਕਿ ਮੰਨ ਲਓ ਹਰ ਇੱਕ ਬੰਦਾ ਇੱਕ ਕਿੱਤੇ ਨਾਲ ਜੁੜਿਆ, ਸਾਡਾ ਇੱਕ ਕਿੱਤਾ ਸਾਨੂੰ ਮਹਾਰਾਜ ਨੇ ਬਖਸ਼ਿਆ, ਉਹਦੇ ਦਰਮਿਆਨ ਵੀ ਕੰਮਕਾਰ ਜਿਹੜੇ ਸਾਡੇ ਕਈ, ਕਿਉਂਕਿ ਵਿਆਹਾਂ ਦੇ ਪ੍ਰੋਗਰਾਮ ਚੱਲ ਰਹੇ ਨੇ, ਡੇਟਾਂ ਪੁਰਾਣੀਆਂ 3-3 ਮਹੀਨੇ ਦੀਆਂ ਬੁੱਕ ਹੋਈਆਂ ਨੇ, ਪਰ ਫਿਰ ਵੀ ਮੈਂ ਇਹ ਕਹਿ ਦੇਣਾ ਚਾਹੁੰਦਾ ਕਿ ਜੇ ਸਪੋਜ਼ ਕਰੋ ਕਿ ਅੱਜ ਅਸੀਂ ਦੋ ਕਲਾਕਾਰ ਤਿੰਨ ਵਿਹਲੇ ਆ ਤੇ ਅਸੀਂ ਇੱਕ ਰਣਨੀਤੀ ਬਣਾਈਏ, ਅਸੀਂ ਆ ਜਾਈਏ ਤਿੰਨ ਜਣੇ, ਜਦੋਂ ਅਗਲੇ ਤਿੰਨ ਵਿਹਲੇ ਨੇ ਉਹ ਤਿੰਨ ਆ ਜਾਣ, ਜਿਹੜੀ ਹਾਜ਼ਰੀ ਹੈ ਉਹ ਨਿਰੰਤਰ ਲੱਗਦੀ ਰਹਿਣੀ ਚਾਹੀਦੀ ਹੈ ਤਾਂ ਜੋ ਜਿਹੜਾ ਮੋਰਚਾ ਉਹ ਹੋਰ ਇਹਨੂੰ ਮਜ਼ਬੂਤੀ ਮਿਲੇ। ਮਜ਼ਬੂਤ ਤਾਂ ਹੈਗਾ ਹੀ ਹੈ ਮੋਰਚਾ, ਮਜ਼ਬੂਤ ਹੈ ਪ੍ਰਧਾਨ ਸਾਹਿਬ ਕਰਕੇ, ਪਰ ਆਪਣਾ ਇਹ ਫਰਜ਼ ਬਣਦਾ ਇਹਨੂੰ ਆਪਾਂ ਹੋਰ ਮਹਾ ਮਜ਼ਬੂਤ ਕਰੀਏ ਰਲ ਮਿਲ ਕੇ। ਉਹ ਤੁਹਾਡੀ ਤਾਕਤ ਨਾਲ ਹੋਣਾ ਸਾਰਿਆਂ ਦੀ ਨਾਲ ਆਪਾਂ ਰਲ ਮਿਲ ਕੇ ਸਾਰੇ ਜਣੇ ਸਾਥ ਦਈਏ, ਕਿਉਂਕਿ 21ਵੇਂ ਦਿਨ ਚ ਜਿਵੇਂ ਅੱਜ ਤਬਦੀਲ ਹੋ ਚੁੱਕਿਆ।
ਵਾਲੇ ਇਹਨੇ ਬਹੁਤ ਵੱਡੀ ਗੱਲ ਕਹੀ ਇਹਨਾਂ ਨੇ ਕਿਸਾਨੋਂ ਕਿ ਕਾਰੋਬਾਰ ਆ ਉਹਦੇ ਨਾਲ ਜੁੜੇ ਹੋਏ ਨੇ, ਇਹਨਾਂ ਦੀਆਂ ਸਾਈਆਂ ਬੁੱਕ ਹੋਈਆਂ ਹੋਈਆਂ ਨੇ, ਫਿਰ ਵੀ ਉਹ ਜਿਹੜੇ ਟਾਈਮ ਕੱਢ ਕੇ ਇੱਥੇ ਹਾਜ਼ਰੀ, ਇਹਨੇ ਜੇਕਰ ਆਪਣੇ ਵੀ ਕਿੱਤਾ ਇਹੀ ਆ, ਕਿਸੇ ਨੇ ਪਾਣੀ ਲਾਉਣਾ, ਕਿਸੇ ਨੇ ਲਿਮਟ ਤਾਰਨੀ ਆ, ਉਹ ਤਾਰ ਕੇ ਆਪਦਾ ਹਿਸਾਬ ਕਿਤਾਬ ਕਰਕੇ ਲਗਾਤਾਰ ਜਿਹੜੀ ਸਾਡੀ ਕਿਸਾਨੀ ਆ ਟਾਈਮ ਕੱਢ ਕੇ ਪਿੰਡਾਂ ਦੇ ਵਿੱਚੋਂ 10-15 ਬੰਦੇ ਇੱਕ ਪਿੰਡ ਦੇ ਲਾਜ਼ਮੀ ਰਹਿਣ, ਉਹ ਆ ਜਾਣ, ਉਹ ਵਗ ਜਾਣ।
ਬਿਲਕੁਲ।
ਇਹ ਆਪਾਂ ਨੂੰ ਸਾਰਿਆਂ ਨੂੰ ਵਧੀਆ ਗੱਲ ਆ। ਸਰਸਾ ਸਾਹਿਬ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਬੱਚੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡਾ ਆਉਣ ਵਾਲਾ ਭਵਿੱਖ ਇਹੀ ਬੱਚੇ ਨੇ। ਤੁਸੀਂ ਉਹ ਸਾਰੇ ਜਿਹੜੇ ਇਹਨਾਂ ਦੇ ਨਾਲ ਪਿਆਰ ਕਰਦੇ ਹੋ। ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ, ਜਿਸ ਤਰ੍ਹਾਂ ਕਾਕਾ ਜੀ ਨੇ ਕਿਹਾ ਹੈ ਕਿ ਸਾਰੇ ਕਲਾਕਾਰਾਂ ਦੀ ਗੱਲ ਚੱਲਦੀ ਸੀ ਕਿ ਉਹ ਕਿੱਥੇ ਨੇ, ਆ ਨਹੀਂ ਰਹੇ। ਅੱਜ ਜਿਹੜਾ ਦਿੱਲੀ ਦੀ ਤਰਜ਼ ਦੇ ਉੱਤੇ ਇਹ ਮੋਰਚਾ ਉਹ ਉੱਥੇ ਪਹੁੰਚ ਜਾ ਰਿਹਾ। ਅੱਜ ਕਿਸ ਤਰ੍ਹਾਂ ਮਤਲਬ ਕਿ ਤੁਸੀਂ ਇਹ ਵੇਖਿਆ ਕਿ ਜਿਹੜੀ ਗੁਰੂ ਘਰ ਦੇ ਕੀਰਤਨੀਏ, ਇੱਥੇ ਢਾਡੀ, ਇੱਥੇ ਕਵੀਸ਼ਰ, ਇੱਥੇ ਸੰਤ ਮਹਾਂਪੁਰਸ਼, ਇੱਥੇ ਪ੍ਰਚਾਰਕ ਜਿਹੜੇ ਨੇ ਉਹ ਬਹੁਤ ਵੱਡੇ ਪੱਧਰ ਤੇ ਅੱਜ ਹੁਣ ਕਿਸ ਤਰ੍ਹਾਂ ਇੱਥੇ ਜਿਹੜਾ ਸੀ ਕਾਫਲਾ, ਅੱਜ ਸਾਡੇ ਜਿਹੜੇ ਪੰਡਾਲ ਨੇ ਬਹੁਤ ਛੋਟੇ ਪੈ ਗਏ ਤੇ ਅਸੀਂ ਉਹ ਸੋਚ ਰਹੇ ਸਾਂ ਵੀ ਕਿਸ ਤਰ੍ਹਾਂ ਅਸੀਂ ਸਮੇਂ ਨੂੰ ਵੇਖਦਿਆਂ ਹੋਇਆਂ, ਆਪਣੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸੁਰੱਖਿਆ ਉਹਨੂੰ ਵੇਖਦਿਆਂ ਹੋਇਆਂ ਇਹ ਪੰਡਾਲ ਜਿਹੜਾ ਸੀ ਅਸੀਂ ਚਾਰ ਚੁਫੇਰੇ ਟਰਾਲੀਆਂ ਦੀਆਂ ਲੇਅਰਾਂ ਲਾਈਆਂ ਤੇ ਲੰਬਾ, ਤੇ ਹੁਣ ਸਾਨੂੰ ਅਸੀਂ ਵਿਚਾਰ ਕਰ ਰਹੇ ਸਾਂ ਵੀ ਸਵੇਰ ਵਾਸਤੇ ਜਿਹੜਾ ਪੰਡਾਲ ਸਾਨੂੰ ਜਿਹੜਾ ਬਹੁਤ ਵੱਡਾ ਕਰਨਾ ਪੈਣਾ। ਸੋ ਇਹ ਬਹੁਤ ਇੱਕ ਵੱਡੀ ਗੱਲ ਹੈ ਔਰ ਜਿਹੜੀ ਲੜਾਈ ਹੈ, ਸਰਦਾਰ ਜਗਜੀਤ ਸਿੰਘ ਜਿਹੜੀ ਲੜਾਈ ਲੜ ਰਹੇ ਨੇ, ਇਹ ਬਹੁਤ ਵੱਡੀ ਲੜਾਈ ਲੜ ਰਹੇ ਨੇ। ਔਰ ਕਈਆਂ ਦੇ ਇਹ ਵੀ ਭੁਲੇਖੇ ਸੀ ਕਿ ਜੀ ਸਿੱਖ ਧਰਮ ਵਿੱਚ ਜਿਹੜਾ ਉਹ ਮਰਨ ਵਰਤ ਹੈ ਨਹੀਂ, ਲੇਕਿਨ ਉਹ ਵੀ ਭੁਲੇਖੇ ਜਿਹੜੇ ਨੇ ਉਹ ਦੂਰ ਹੋ ਗਏ। ਜਦੋਂ ਅਸੀਂ ਇਹ ਬੇਨਤੀ ਕੀਤੀ, ਬਾਜਵਾ ਸਾਹਿਬ, ਮੈਨੂੰ ਬਹੁਤ ਸਾਰੇ ਸੱਜਣਾਂ ਦੇ ਫੋਨ ਆਏ ਵੀ ਇਹ ਜੀ ਸਿੱਖ ਧਰਮ ਦੇ ਵਿੱਚ ਤਾਂ ਜਿਹੜਾ ਉਹ ਮਰਨ ਵਰਤ ਨਹੀਂ। ਜਦੋਂ ਇਹ ਗੱਲ ਕੀਤੀ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਜਦੋਂ ਕਸ਼ਮੀਰੀ ਪੰਡਤ ਆਏ ਸਨ ਤੇ ਉਹਨਾਂ ਨੇ ਆਪਣੀ ਫਰਿਆਦ ਜਦੋਂ ਕੀਤੀ ਤੇ ਉਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੀ ਉਮਰ ਸੀ ਤੇ ਉਹਨਾਂ ਦਾ ਨਾਂ ਸੀ ਗੋਬਿੰਦ ਰਾਏ। ਤੇ ਉਹਨਾਂ ਨੇ ਪੁੱਛਿਆ ਵੀ ਪਿਤਾ ਜੀ, ਇਹ ਕੌਣ ਲੋਕ ਨੇ? ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹਨਾਂ ਨੂੰ ਦੱਸਿਆ ਵੀ ਇਹ ਇਸ ਤਰ੍ਹਾਂ ਕਸ਼ਮੀਰ ਤੋਂ ਕਸ਼ਮੀਰੀ ਪੰਡਤ ਨੇ ਤੇ ਇਸ ਤਰ੍ਹਾਂ ਹਿੰਦੂ ਧਰਮ ਦੇ ਉੱਤੇ ਜਿਹੜਾ ਉਹ ਮੁਗਲਿਆ ਹਕੂਮਤ ਜਿਹੜੀ ਆ ਬਹੁਤ ਜ਼ੁਲਮ ਕਰ ਰਹੀ ਹੈ ਤੇ ਜ਼ਬਰਦਸਤੀ ਇਹਨਾਂ ਨੂੰ ਆਪਣੇ ਧਰਮ ਵਿੱਚ ਵਿਲੀਨ ਕਰ ਰਹੀ ਹੈ। ਤੇ ਉਹ ਗੁਰੂ ਗੋਬਿੰਦ ਰਾਏ ਜੀ ਪੁੱਛਦੇ ਆ ਵੀ ਇਹਦਾ ਹੱਲ ਕੀ ਹੈ? ਉਹਨਾਂ ਆਖਿਆ ਵੀ ਇਹਦਾ ਹੱਲ ਜਿਹੜਾ ਹੈ ਕਿਸੇ ਮਹਾਂਪੁਰਸ਼ ਦੀ ਸ਼ਹਾਦਤ। ਤੇ ਉਹਨਾਂ ਆਖਿਆ ਵੀ ਤੁਹਾਡੇ ਤੋਂ ਉੱਤੇ ਕਿਹੜਾ ਹੈ? ਸੋ ਜਦੋਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਸਨ ਉਸ ਟਾਈਮ ਦੇ ਉੱਤੇ ਕਾਤਲ ਦੇ ਕੋਲ ਆਪ ਚੱਲ ਕੇ ਜਾਂਦੇ ਤੇ ਸ਼ਹਾਦਤ ਵਾਸਤੇ ਗਏ, ਉਹਨਾਂ ਨੂੰ ਸ਼ਹੀਦ ਕੀਤਾ। ਜਿਹੜੇ ਨਾਲ ਦੇ ਸਾਥੀ ਸੀ, ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦਾ ਨਾਂ ਤੇਗ ਬਹਾਦਰ ਤਾਂ ਸੀ ਕਿ ਉਹ ਤੇਗ ਦੇ ਧਨੀ ਸੀ। ਉਹ ਉਸ ਟਾਈਮ ਦੇ ਉੱਤੇ ਜੇ ਮਾੜੀ ਜਿਹੀ ਵੀ ਕਿਸੇ ਨੂੰ ਆਵਾਜ਼ ਦਿੰਦੇ ਤੇ ਲੱਖਾਂ ਜਿਹੜੇ ਸਿੱਖ ਸੀ ਉਹਨਾਂ ਦੇ ਪਿੱਛੇ ਉਹ ਲੜਨ ਵਾਸਤੇ ਜਾਂਦੇ। ਪਰ ਉਹਨਾਂ ਨੇ ਇੱਕ ਇਤਿਹਾਸ ਸਿਰਜਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਸਾਨੂੰ, ਕਿਉਂਕਿ ਗੁਰੂ ਸਾਹਿਬਾਨ ਨੇ ਜਿਹੜਾ ਉਹਨਾਂ ਦਾ ਜੀਵਨ ਹੈ ਦਸਾਂ ਗੁਰੂਆਂ ਦਾ, ਉਹਨਾਂ ਨੇ ਇਤਿਹਾਸ ਰਚਿਆ ਕਿ ਜਿਸ ਤਰ੍ਹਾਂ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਆ ਸ਼ਾਂਤਮਈ ਹੋਈ ਹੈ, ਛੇਵੇਂ ਪਾਤਸ਼ਾਹ ਨੇ ਜੰਗਾਂ ਲੜੀਆਂ ਨੇ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਆ ਉਹ ਸ਼ਹਾਦਤ ਹੁੰਦੀ ਹੈ ਤੇ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਨੇ ਕੀ ਕੁਝ ਕੀਤਾ। ਸੋ ਇਹ ਵੀ ਗੱਲ ਸਾਨੂੰ ਕਈ ਇਹ ਵੀ ਕਹਿੰਦੇ ਨੇ ਵੀ ਤੁਸੀਂ ਲੀਡਰ ਨੂੰ ਜਿਹੜਾ ਉਹ ਕਿਸ ਤਰ੍ਹਾਂ ਗਵਾ ਬਹੋਗੇ, ਤੇ ਅਸੀਂ ਇਹ ਕਹਿੰਦੇ ਹਾਂ ਕਿ ਜੇਕਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਕੀ ਉਹ ਕੰਮ ਠੰਡਾ ਪੈ ਗਿਆ ਸੀ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਸ ਤਰ੍ਹਾਂ ਇਤਿਹਾਸ ਸਿਰਜਿਆ ਤੇ ਇਸੇ ਤਰ੍ਹਾਂ ਰੱਬ ਨਾ ਕਰੇ, ਅਸੀਂ ਨਹੀਂ ਚਾਹੁੰਦੇ ਕਿ ਸਾਡਾ ਲੀਡਰ ਜਿਹੜਾ ਉਹ ਜਾਵੇ, ਸਾਡੇ ਮੂੰਹੋਂ ਗੱਲ ਵੀ ਨਹੀਂ ਨਿਕਲਦੀ, ਪਰ ਜਿਸ ਮਕਸਦ ਨੂੰ ਲੈ ਕੇ ਚੱਲਿਆ, ਜੇ ਭਾਣਾ ਵਰਤ ਹੀ ਗਿਆ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੇਖਿਓ ਕਿ ਇਹ ਜਿਹੜਾ ਇਤਿਹਾਸ ਹੈ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਹੋਣ ਦੇ ਨਾਤੇ ਇਹ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਇਹ ਜਿਹੜੇ ਨੇ ਇੱਕ ਮਸੀਹਾ ਬਣ ਕੇ ਸਾਹਮਣੇ ਆਉਣਗੇ। ਅੱਜ ਸਮੇਂ ਦੀ ਜਿਹੜੀ ਮੰਗ ਆ, ਜੇ ਅਸੀਂ ਅੱਜ ਹਥਿਆਰਬੰਦ ਲੜਾਈ ਜੇ ਲੜਦੇ ਆ ਤੇ ਸਾਡੇ ਜਿਹੜੇ ਬੱਚੇ ਨੇ ਸ਼ੁਭਕਰਨ ਵਰਗੇ ਅਸੀਂ ਗਵਾ ਲਏ, ਹੋਰ ਪਤਾ ਨਹੀਂ ਕਿੰਨੇ ਗਵਾਚਣਗੇ। ਇਸ ਕਰਕੇ ਅਸੀਂ ਆਪਣੇ ਉੱਤੇ ਜਿਹੜਾ ਇਹ ਕਸ਼ਟ ਝੱਲ ਕੇ ਆਪ ਜਿਹੜੀਆਂ ਸ਼ਹਾਦਤਾਂ ਦੇ ਕੇ ਤੇ ਅਸੀਂ ਆਉਣ ਵਾਲਾ ਭਵਿੱਖ ਜਿਹੜਾ ਤੁਹਾਡਾ ਜਿਹੜਾ ਭਵਿੱਖ ਹੈ ਇਹਨੂੰ ਅਸੀਂ ਉਜਲਾ ਕਰਨ ਵਾਸਤੇ ਇਹ ਜਿਹੜਾ ਪ੍ਰਣ ਕੀਤਾ। ਸੋ ਬਹੁਤ ਖੁਸ਼ੀ ਹੋਈ ਹੈ ਇਹਨੂੰ ਆਪਣੇ ਬੱਚੇ ਨੂੰ ਮਿਲ ਕੇ ਤੇ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸਾਨੂੰ ਇਹ, ਕਿਉਂਕਿ ਇਹ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਰਿਹਾ। ਅੱਜ ਵੀ ਗੱਲ ਚੱਲ ਰਹੀ ਸੀ ਕਿ ਗਾਇਕ ਜਿਹੜੇ ਨੇ, ਕਲਾਕਾਰ ਜਿਹੜੇ ਨੇ ਉਹ ਘੱਟ ਆ ਰਹੇ ਨੇ, ਪਰ ਹੁਣ ਸਾਰੀ ਘਾਟ ਜਿਹੜੀ ਆ ਉਹ ਪੂਰੀ ਹੋ ਰਹੀ ਆ। ਸੰਤ ਮਹਾਂਪੁਰਸ਼ ਵੀ ਆ ਰਹੇ ਨੇ, ਕਥਾਵਾਚਕ ਵੀ ਆ ਰਹੇ ਨੇ, ਰਾਗੀ ਆ ਰਹੇ ਨੇ ਤੇ ਕਿਸਾਨ ਤਾਂ ਆ ਹੀ ਰਹੇ ਨੇ, ਕਿਸਾਨ ਵੀ ਕਿੱਡੀ ਵੱਡੀ ਵਿੱਚ। ਔਰ ਇਹ ਵੀ ਤੁਸੀਂ ਦੱਸ ਦੇਖ ਲਓ ਕਿ ਅੱਜ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਦੇ ਨਾਲ ਆਮ ਕਿਸਾਨ ਨੇ ਉਹ ਕਿੰਨੀ ਗਿਣਤੀ ਦੇ ਵਿੱਚ ਹੈ।
ਬਿਲਕੁਲ, ਮੈਂ ਤਾਂ ਇਹੀ ਬੇਨਤੀ ਕਰਦਾ ਕਿ ਸਾਂਝੀਵਾਲਤਾ ਦਾ ਹੋਕਾ ਹਮੇਸ਼ਾ ਇਸ ਧਰਤੀ ਤੋਂ ਲੱਗਦਾ ਰਿਹਾ ਔਰ ਜਿਹੜਾ ਸਾਡੇ ਅਸੀਂ ਧਰਨੇ ਦੀ ਆਪਣੇ ਦੀ ਐਗਜ਼ਾਮਪਲ ਦਈਏ ਤੇ ਪੰਜਾਬ ਨੇ ਸ਼ੁਰੂ ਕਰਕੇ ਸਾਰੇ ਦੇਸ਼ ਨੂੰ ਆਪਣੀ ਬੁੱਕਲ ਦੇ ਵਿੱਚ ਸਮੋਇਆ, ਲੀਡ ਕੀਤਾ ਔਰ ਉਹ ਅੰਦੋਲਨ ਇੱਕ ਇਤਿਹਾਸਕਾਰ ਅੰਦੋਲਨ, ਵੱਡਾ ਇਤਿਹਾਸਕ ਅੰਦੋਲਨ ਨਿਬੜਿਆ। ਗੱਲ ਇੱਥੇ ਜਿਵੇਂ ਪ੍ਰਧਾਨ ਸਾਹਿਬ ਨੇ ਆਪ ਜੀ ਨੂੰ ਕਹੀ ਹੈ ਕਿ ਆਪਾਂ ਜਾਂ ਇਕੱਲੇ ਕਲਾਕਾਰ ਵਰਗ ਨੂੰ ਜਾਂ ਇਕੱਲੇ ਕਿਸਾਨ ਵਰਗ ਨੂੰ ਵੱਖ-ਵੱਖ ਹੋ ਕੇ ਨਾ ਦੇਖੀਏ, ਆਪਾਂ ਏਕੇ ਦੀ ਗੱਲ ਕਰੀਏ, ਚਾਹੇ ਉਹ ਵਪਾਰੀ ਵਰਗ ਹੈ, ਚਾਹੇ ਉਹ ਕਲਾਕਾਰ ਵਰਗ ਹੈ, ਚਾਹੇ ਉਹ ਖੇਤੀਬਾੜੀ ਵਾਲੇ ਸਾਡੇ ਭਰਾ ਨੇ, ਆਪਾਂ ਸਾਰੇ ਜਣੇ ਇੱਕ ਹੋ ਕੇ ਇੱਥੇ ਹਾਜ਼ਰੀ ਲਵਾਈਏ ਤਾਂ ਜੋ ਵੱਧ ਤੋਂ ਵੱਧ ਇੱਥੇ ਇਹਨਾਂ ਬਾਰਡਰਾਂ ਤੇ ਉਹ ਮਾਹੌਲ ਹੈ ਜਿਹੜਾ ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਉਹ ਬਣ ਚੁੱਕਿਆ ਔਰ ਹੁਣ ਹੋਰ ਸਾਨੂੰ ਲੋੜ ਹੈ। ਤੁਸੀਂ ਦੇਖੋ ਇਹਨਾਂ ਬਾਰਡਰਾਂ ਤੇ ਆ ਕੇ ਦੁਬਾਰੇ ਇੱਕ ਤੁਸੀਂ ਉਸ ਮਾਹੌਲ 'ਚ ਪਹੁੰਚ ਜਾਓਗੇ ਜਿਹੜਾ ਸੰਘਰਸ਼ ਆਪਾਂ ਇੱਕ ਯਾਦਗਾਰ ਸੰਘਰਸ਼ ਦਿੱਲੀ ਦੀਆਂ ਸਰਹੱਦਾਂ ਤੇ ਲੜਿਆ। ਸੋ ਇਹ ਉਹੀ ਮਾਹੌਲ ਦੁਬਾਰੇ ਬਣਾਈਏ ਤਾਂ ਜੋ ਜਿਹੜਾ ਆਪਣਾ ਮੇਨ ਮਕਸਦ ਹੈ, ਜਿੱਦਾਂ ਉਹਨਾਂ ਨੇ ਦੱਸਿਆ ਕਿ 21ਵਾਂ ਦਿਨ ਅੱਜ ਪ੍ਰਧਾਨ ਸਾਹਿਬ ਨੂੰ ਮਿਲਿਆ ਔਰ ਉਹ ਗੁਰੂ ਮਹਾਰਾਜ ਦੀ ਕਿਰਪਾ ਚੜ੍ਹਦੀ ਕਲਾ 'ਚ ਨੇ। ਆਪਾਂ ਨਹੀਂ ਚਾਹੁੰਦੇ ਬਿਲਕੁਲ, ਇਹ ਅਸੀਂ ਸੋਚਦੇ ਵੀ ਨਹੀਂ ਕਿ ਸਾਡੇ ਜਿਹੜੇ ਜਰਨੈਲ ਨੂੰ ਕੁਝ ਹੋਵੇ, ਪਰ ਪੰਜਾਬ ਦੇ ਚੱਪੇ ਚੱਪੇ ਤੇ ਪੈਰ ਪੈਰ ਤੇ ਇਤਿਹਾਸ 'ਚ ਕੁਰਬਾਨੀਆਂ ਦਾ ਭਰਿਆ ਹੋਇਆ ਇਤਿਹਾਸ ਹੈ ਸਾਡਾ। ਔਰ ਜਦੋਂ ਜਦੋਂ ਵੀ ਇਹ ਲਹਿਰਾਂ ਉੱਠੀਆਂ ਨੇ, ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇਹ ਆਪਦਾ ਹੱਕ ਲੈ ਕੇ ਹੀ ਮੁੜੇ ਆ, ਕਿਉਂਕਿ ਗੱਲ ਇਹ ਨਹੀਂ ਕਿ ਹੱਕ ਲੈਣ ਲਈ ਲੀਡਰ ਨੇ ਮੂਹਰੇ ਹੋ ਕੇ ਪਹਿਲ ਕਦਮੀ ਕੀਤੀ ਵੀ ਕੀਤੀ ਕੀਤੀ, ਉਹਦੇ ਪਿੱਛੇ ਇਸ ਧਰਤੀ ਤੇ ਵਰਤਾਰੇ ਵਰਤਦੇ ਆ। ਇਸ ਧਰਤੀ ਤੇ ਗੁਰੂ ਮਹਾਰਾਜ ਬਹੁਤ ਸਹਾਈ ਹੁੰਦੇ ਆ, ਜਿਹੜੇ ਦਿੱਲੀ ਦੀਆਂ ਸਰਹੱਦਾਂ ਤੇ ਵੀ ਹੋਏ ਤੇ ਜਿਹੜੇ ਇਸ ਧਰਤੀ ਤੇ ਵੀ ਹੋਣਗੇ। ਗੁਰੂ ਦੇ ਸਿੱਖ ਨੇ ਡੱਲੇਵਾਲ ਸਾਹਿਬ, ਗੁਰੂ ਮਹਾਰਾਜ ਦੇ ਚਰਨਾਂ 'ਚ ਦੋ ਟਾਈਮ ਅਰਦਾਸ ਬੇਨਤੀ ਕਰਦੇ ਹਾਂ। ਆਪਾਂ ਸਾਰੇ ਜਣੇ ਉਹਨਾਂ ਦੀ ਸਿਹਤ ਦੀ ਵੀ ਅਰਦਾਸ ਬੇਨਤੀ ਕਰਦੇ ਹਾਂ ਔਰ ਇਸ ਅੰਦੋਲਨ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਬੇਨਤੀ ਕਰਦੇ ਹਾਂ। ਆਓ ਰਲ ਮਿਲ ਕੇ ਇੱਕ ਵਾਰੀ ਫਿਰ ਤੋਂ ਜਿੰਨੇ ਵੀ ਗਿਲੇ ਸ਼ਿਕਵੇ ਨੇ, ਠੀਕ ਹੈ, ਉਹ ਚੱਲਦੇ ਰਹਿਣਗੇ ਸਾਰੀ ਜ਼ਿੰਦਗੀ, ਉਤਰਾਅ ਚੜ੍ਹਾਅ ਜ਼ਿੰਦਗੀ ਦਾ ਹਿੱਸਾ ਨੇ, ਪਰ ਉਹਨਾਂ ਨੂੰ ਅੱਜ ਪਿੱਛੇ ਰੱਖੀਏ ਔਰ ਸਾਰੇ ਜਣੇ ਇੱਕ ਮੰਚ ਤੇ ਆ ਕੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਮੈਂ ਉਹਨਾਂ ਦੇ ਵੀ ਚਰਨਾਂ 'ਚ ਬੇਨਤੀ ਕਰਦਾ, ਅਸੀਂ ਬਹੁਤ ਛੋਟੇ ਹਾਂ, ਆਪਾਂ ਸਾਰੇ ਜਣੇ ਰਲ ਕੇ ਇੱਕ ਹੋ ਕੇ ਇਸ ਮੰਚ ਤੇ ਆ ਕੇ ਲੜੀਏ ਔਰ ਨੌਜਵਾਨੀ ਨੂੰ ਜੋ ਵੀ ਫੈਸਲਾ ਜਥੇਬੰਦੀਆਂ ਦਾ ਹੋਊਗਾ, ਪ੍ਰਧਾਨ ਸਾਹਿਬਾਨਾਂ ਦਾ ਹੋਊਗਾ, ਤੁਸੀਂ ਸਾਡੀ ਡਿਊਟੀ ਲਾਉਣੀ। ਅਸੀਂ ਪਹਿਲੇ ਧਰਨੇ 'ਚ ਵੀ ਆਪਦੀ ਡਿਊਟੀ ਕੀਤੀ ਹੈ ਤੇ ਅਸੀਂ ਹੁਣ ਵੀ ਉਹ ਡਿਊਟੀ ਕਰਨ ਨੂੰ ਤਿਆਰ ਹਾਂ। ਤੁਸੀਂ ਸਾਡੀ ਡਿਊਟੀ ਲਾਉਣੀ ਹੈ, ਜੋ ਸਾਡੇ ਹਿੱਸੇ ਦੀ ਸੇਵਾ ਤੁਸੀਂ ਸਾਡੇ ਸਿਰ ਲਾਓਗੇ, ਅਸੀਂ ਵੱਧ ਤੋਂ ਵੱਧ ਆਪਦੀ ਇਮਾਨਦਾਰੀ ਨਾਲ ਉਹਦੇ ਉੱਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਆਪ ਸਭ ਦੇ ਚਰਨਾਂ 'ਚ ਇੱਕ ਵਾਰੀ ਫਿਰ ਤੋਂ ਬੇਨਤੀ ਹੈ, ਬਹੁਤ ਬਹੁਤ ਆਪ ਸਭ ਦਾ ਮਿਹਰਬਾਨੀ, ਧੰਨਵਾਦ। ਜਿੰਨੇ ਵੀ ਵੀਰਾਂ ਤੱਕ ਇਹ ਵੀਡੀਓ ਪਹੁੰਚੂਗੀ, ਆਪਣਾ ਫਰਜ਼ ਸਮਝਦੇ ਹੋਏ ਆਪਾਂ ਇਹ ਫਰਜ਼ ਨਿਭਾਈਏ। ਬਹੁਤ ਮਿਹਰਬਾਨੀ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।